mann ਨੂੰ ਅਪੀਲ ਵੀ ਕਰਦੇ ਆ ਬਾਈ, ਬਾਈ ਇਹਨਾਂ ਚੋਰਾਂ ਨੂੰ ਸਜ਼ਾ ਦਵਾ ਦੇ, ਨਹੀਂ ਤਾਂ ਤੇਰੇ ਆਉਣ ਵਾਲੇ ਦਿਨਾਂ 'ਚ ਹੋਰ ਮੁਸੀਬਤਾਂ ਤੇਰੇ ਵਾਸਤੇ ਵਧਣਗੀਆਂ।
ਦੇਖੋ ਜੀ, ਸਾਡੀ ਤਾਂ ਲੋਕ ਤਾਕਤ ਆ, ਜਿਵੇਂ ਕੱਲ ਦੇ ਅਸੀਂ ਰੋਡ ਦੇ ਉੱਪਰ ਬੈਠੇ ਆ ਠੰਡ ਦੇ ਵਿੱਚ ਕਿ ਸਾਡਾ ਸਮਾਨ ਆ ਧਰਤੀ ਦੇ ਵਿੱਚ, ਕੱਲ ਸੁਣੀ ਨਹੀਂ ਗਈ।
ਸੋ ਇੰਨੀ ਬੇਨਤੀਆਂ ਨੇ।
ਮੁੱਖ ਮੰਤਰੀ ਨੂੰ ਕੀ ਕਹਿੰਦੇ ਸਰਕਾਰ?
ਇਹਨਾਂ ਨੂੰ ਐਂ ਤੀ ਵੀ ਐਵੇਂ ਆਏ ਨੇ, ਉੱਠ ਕੇ ਵਗ ਜਾਣਗੇ।
ਹਾਂ, ਇੱਥੇ ਦੀ ਜਿਹੜੀ ਝਾੜੂ ਪਾਰਟੀ ਦੀ ਸਰਕਾਰ ਆ ਬਾਈ, ਮੁੱਖ ਮੰਤਰੀ ਭਗਵੰਤ ਮਾਨ ਆ, ਅਸੀਂ ਇਹ ਸਮਝਦੇ
ਅਸੀਂ ਰਾਤ ਵੀ ਬੈਠੇ ਰਹੇ, ਸਾਡਾ ਪੱਕਾ ਮੋਰਚਾ ਲਾਤਾ, ਟਰਾਲਾ ਤੁਰਦਾ ਫਿਰਦਾ ਘਰ ਆ ਜਿਹੜਾ ਇਹ ਤੋੜਿਆ ਫੋੜਿਆ ਗਿਆ।
ਆ ਕਿ ਭਗਵੰਤ ਮਾਨ ਦੀ ਜਿਹੜੀ ਛਵੀ ਆ ਬਹੁਤ ਵਧੀਆ, ਉਹਨਾਂ ਦੀ ਸੋਚ ਇੱਕ ਵੱਖਰੀ ਆ, ਇਸ ਕਰਕੇ 90% ਲੋਕਾਂ ਨੇ ਵੋਟਾਂ ਪਾਈਆਂ।
ਇਹਦੇ ਬਹੁਤ ਵਧੀਆ ਬੈਨਰ ਲੱਗੇ ਹੋਏ ਸੀ ਜਿਹੜੇ ਸੰਭੂ ਬਾਰਡਰ ਤੇ ਤੋੜੇ ਫੋੜੇ ਗਏ ਨੇ ਆਹ ਡਾਹੀ ਟਰਾਲੇ ਦੇ। ਸੋ ਸਾਡੀਆਂ ਏਸੀ, ਫਰਿੱਜ, ਕੂਲਰ, ਸੋ ਕੱਪੜੇ ਧੋਣ ਵਾਲੀਆਂ ਮਸ਼ੀਨਾਂ, ਸਾਰਾ ਕੁਝ ਉਦੋਂ ਚੱਕਿਆ ਗਿਆ।
ਪਰ ਉਹਨਾਂ ਦੇ ਨਾਲ ਬਾਈ ਝਾੜੂ ਪਾਰਟੀ ਦੇ ਵਿੱਚ ਬਹੁਤ ਸਾਰੇ ਚੋਰ ਹੋਰ ਜਿਹੜੀਆਂ ਪਾਰਟੀਆਂ ਦੇ ਵਿੱਚੋਂ ਆ ਕੇ ਇਹਨਾਂ ਦੇ ਵਿੱਚ ਰਲੇ ਹੋਏ ਆ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿਵਾਉਣ, ਨਹੀਂ ਤਾਂ ਝਾੜੂ ਪਾਰਟੀ ਦਾ ਜਿਹੜਾ ਆਉਣ ਵਾਲਾ ਭਵਿੱਖ ਆ ਬਾਈ ਬਹੁਤ ਮਾੜਾ ਹੈ।
3.75 ਕਰੋੜ ਰੁਪਏ ਦਾ ਸਮਾਨ ਆ ਸਾਡਾ ਇਹ ਵੱਖ-ਵੱਖ ਏਰੀਏ ਦੇ ਵਿੱਚ ਜਿਹੜਾ ਵੱਡੇ ਸਰਕਾਰੀ ਚੋਰਾਂ ਨੂੰ ਦਿੱਤਾ।
ਜਾਣੀ ਸਾਰੀ ਕਾਰਜਕਾਰੀ ਜਿਹੜੀ ਚੋਰਾਂ ਦੀ ਹੈ, ਇਹ ਝਾੜੂ ਪਾਰਟੀ ਜ਼ਿੰਮੇਵਾਰੀ ਬਣਦੀ ਆ ਬਾਈ।
ਸੋ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ, ਜਿਹੜੀ ਅੱਜ ਅਸੀਂ ਜ਼ਿੰਮੇਵਾਰੀਆਂ ਨਾਲ ਇਹ ਸਮਾਨ ਕਢਵਾ ਰਹੇ ਹਾਂ।
ਕਿੰਨਾ ਕੁ ਸਮਾਨ ਚੋਰੀ ਹੋਇਆ ਸੀ, ਕਿੰਨਾ ਕੁ ਹੁਣ ਤੱਕ ਬਰਾਮਦ ਹੋਇਆ?
ਨਗਰ ਕੌਂਸਲ ਨਾਭਾ ਵੱਲੋਂ ਪ੍ਰਧਾਨ ਵੀ ਬਦਲਿਆ ਗਿਆ।
ਬਾਈ 3 ਕਰੋੜ 72 ਲੱਖ ਦਾ ਦੋਏ ਮੋਰਚਿਆਂ ਤੋਂ ਸਾਡਾ ਸਮਾਨ ਚੋਰੀ ਹੋਇਆ, 3 ਕਰੋੜ 72 ਲੱਖ ਦਾ।
ਸਾਨੂੰ ਦੇਖੋ ਪ੍ਰਧਾਨਗੀ ਤੋਂ ਕੁਝ ਨਹੀਂ ਲੈਣਾ, ਕੋਈ ਪ੍ਰਧਾਨ ਕੁਰਸੀ ਤੇ ਬੈਠੇ, ਕੋਈ ਨਾ ਬੈਠੇ, ਕੋਈ ਚਲਾਵੇ, ਕੋਈ ਨਾ ਚਲਾਵੇ, ਸਾਨੂੰ ਉਹਦੇ ਤੱਕ ਮਤਲਬ ਨਹੀਂ।
ਜਾਣੀ 22 ਟਰਾਲੀਆਂ ਕੱਲੀਆਂ ਸੰਭੂ ਤੋਂ ਚੋਰੀ ਹੁੰਦੀਆਂ, ਜਿਨ੍ਹਾਂ ਚੋਂ ਘੱਟ ਤੋਂ ਘੱਟ 12 ਟਰਾਲੀਆਂ ਨਾਭੇ ਦੇ ਵਿੱਚ ਆਉਂਦੀਆਂ ਬਾਈ।
ਸਾਡਾ ਤਾਂ ਲੋਕਾਂ ਦੀ ਗੱਲ ਕਰਨ ਦਾ ਕਿ ਜਿਹੜੇ ਲੋਕਾਂ ਨਾਲ ਧੱਕਾ ਹੁੰਦਾ, ਅਸੀਂ ਉਹਦੇ ਨਾਲ ਖੜਦੇ ਹਾਂ ਜੀ।
ਇੱਕ ਟਰੈਕਟਰ ਇੱਥੇ ਆਉਂਦਾ, ਏਸੀ ਆਉਂਦੇ ਆ ਬਾਈ, ਇਹ ਸਰਕਾਰ ਨੂੰ ਪਤਾ ਸਾਰਾ, ਪਰ ਕਿਸਾਨ ਲੱਗੇ ਹੋਏ ਉਹਨਾਂ ਗੱਲ ਆਉਣ ਵਾਲੇ ਦਿਨਾਂ 'ਚ ਬਾਈ ਵੱਡੇ ਖੁਲਾਸੇ ਕਰਾਂਗੇ ਬਾਈ।
ਉਹਨਾਂ ਵੱਲੋਂ ਤੁਹਾਨੂੰ ਕੋਈ ਇਨਸਾਫ ਦਿਵਾਉਣ ਦਾ ਕੋਈ ਭਰੋਸਾ ਨਹੀਂ ਹੋਏਗਾ ਇਹਨਾਂ ਵੱਲੋਂ ਜੀ? ਨਵੇਂ ਪ੍ਰਧਾਨ ਜੋ ਨਵੇਂ
ਤੇ ਨਾਭੇ 'ਚ ਹੋਰ ਵੀ ਸਮਾਨ ਹੋ ਸਕਦਾ
ਬਿਲਕੁਲ ਜੀ ਬਿਲਕੁਲ, ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਇੱਥੇ ਹੋਰ ਟਰਾਲੀਆਂ ਕਈਆਂ ਦੇ ਘਰਾਂ ਖੜੀਆਂ ਬਾਈ, ਉਹ ਹੁਣ ਕਾਇਮ ਹੋ ਜਾਣ, ਕਿਉਂਕਿ ਬਾਰੀ ਨੰਬਰ ਉਹਨਾਂ ਦੀ ਲੱਗੂਗਾ ਬਾਈ, ਕਿਉਂਕਿ ਸਾਡਾ ਸੰਘਰਸ਼ ਠੰਡਾ ਹੋ ਸਕਦਾ, ਟਾਈਮ ਲੱਗ ਸਕਦਾ।
ਦੇਖੋ ਜੀ, ਇਹਨਾਂ ਵੱਲੋਂ ਪ੍ਰਧਾਨ ਨਾਲ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ, ਸਾਡੀ ਤਾਂ ਪ੍ਰਸ਼ਾਸਨ ਨਾਲ ਗੱਲ ਆ ਕਿ ਪ੍ਰਸ਼ਾਸਨ ਇਹ ਜੇ ਪਹਿਲਾਂ ਇਹ ਜਿਹੜੀ ਬਾਈ ਕਾਰਜਕਾਰੀ ਆ ਇਹ ਪੀਆਈ ਨੂੰ ਦਿੱਤੀ ਸੀ, ਇਹ ਰਾਤ ਪਰਵਾਨਾ ਲੈ ਕੇ ਗਏ ਨੇ ਕਿ ਤੁਹਾਡੇ ਕਿੰਨੇ ਟਰੈਕਟਰ ਸੰਭੂ ਤੇ ਗਏ ਨੇ।
ਦੂਜੀ ਗੱਲ, ਲੋਕਾਂ ਨੂੰ ਸਾਡੇ ਤੋਂ ਬਹੁਤ ਉਮੀਦਾਂ ਨੇ ਬਾਈ, ਠੀਕ ਆ, ਲੋਕਾਂ ਦੀਆਂ ਉਮੀਦਾਂ ਤੇ ਅਸੀਂ ਨਹੀਂ ਖਰੇ ਉਤਰ ਸਕਦੇ, ਪਰ ਜਿੰਨੀ ਸਾਡੇ 'ਚ ਬਾਈ ਤਾਕਤ ਆ, ਜਿੰਨੇ ਕੁ ਜੋਗੇ ਆ, ਅਸੀਂ ਲੱਗੇ ਹੋਏ ਆ ਸੰਘਰਸ਼ਾਂ ਦੇ ਰਾਹ ਔਰ ਇਸ ਲੜਾਈ ਨੂੰ ਜਾਣੀ ਅੰਜਾਮ ਤੱਕ ਪਹੁੰਚਾ ਕੇ ਹਟਾਂਗੇ ਬਾਈ।
ਇਹ ਬਾਈਟੀ ਕੈਂਪ ਨੂੰ ਉੱਥੇ ਹੀ ਖੜੀ ਸੀ, ਇਹ ਮੋਰਚਾ ਲੱਗਣ ਨਾਲ ਤੁਰੀ ਆ। ਇਹ ਜਦੋਂ ਤੱਕ ਲੋਕ ਨਹੀਂ ਜੁੜਦੇ, ਲੋਕਾਂ ਦੇ ਦਿਲ ਨਹੀਂ ਜੁੜਦੇ, ਇਹ ਸਰਕਾਰਾਂ ਨੇ ਚਾਹੇ ਉਹ ਪ੍ਰਸ਼ਾਸਨ ਨਾਲ ਨੇ, ਇਹਨਾਂ ਦੀਆਂ ਕਾਰਜਕਾਰੀਆਂ ਢਿੱਲੀ ਚੱਲਦੀਆਂ ਨੇ। ਜਦੋਂ ਲੋਕ ਉੱਠਦੇ ਨੇ ਤਾਂ ਇਹ ਇਹਨਾਂ ਨੂੰ ਧੱਕਾ ਲਾ ਕੇ ਤੋਰ ਦਿੰਦੀਆਂ ਨੇ ਅੱਗੇ, ਜਿਵੇਂ ਹੁਣ ਤੋਰੀ ਆ ਜੀ।
ਨਾਭਾ ਹਲਕੇ ਦੇ ਲੋਕਾਂ ਨੂੰ ਤੇ ਹੋਰ ਸਿਆਸੀ ਪਾਰਟੀਆਂ ਨੂੰ ਕੀ ਕਹਿਣਾ?
ਬਾਈ ਅਸੀਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਕਹਿਣਾ ਚਾਹੁੰਦੇ ਹਾਂ, ਖਾਸ ਕਰਕੇ ਨਾਭੇ ਦੇ ਜਿਵੇਂ ਇੱਥੇ ਦੇ ਲਾਲਕਾ ਹੋ ਗਏ ਅਕਾਲੀ ਦਲ ਦੇ, ਧਰਮਸੋਤ ਕਾਂਗਰਸ ਦਾ ਹੋ ਗਿਆ ਬਾਈ, ਇਹ ਚੋਰਾਂ ਨਾਲ ਰਲੇ ਹੋਏ ਆ। ਨਾਭੇ ਦੇ ਵਿੱਚ ਐਡੇ ਐਡੇ ਕਾਂਡ ਹੋਏ, ਪਰ ਉਹ ਇੱਕ ਵੀ ਉਹਨਾਂ ਨੇ ਬਿਆਨ ਨਹੀਂ ਦਿੱਤਾ। ਯਾਰ ਐਡੀ ਚੋਰੀ ਦੇ ਵੱਡੇ ਵੱਡੇ ਕੇਸ ਹੋਣ, ਤੁਸੀਂ ਉਸ ਚੋਰਾਂ ਦੇ ਨਾਲ ਰਲ ਕੇ ਆਪਦੀ ਜ਼ੁਬਾਨ ਨੂੰ ਬੰਦ ਰੱਖੋ। ਸਾਨੂੰ ਉੱਥੋਂ ਸ਼ੱਕ ਪੈਂਦੀ ਆ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਵੀ ਇਹਨਾਂ ਚੋਰਾਂ ਨਾਲ ਰਲੀਆਂ ਨੇ। ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਬਾਈ ਇਹਨਾਂ ਦੇ ਖਿਲਾਫ ਖੁੱਲ੍ਹ ਕੇ ਬੋਲੋ, ਮੁੱਦੇ ਚੱਕੋ ਲੋਕਾਂ ਦੇ, ਤਾਂ ਜੋ ਲੋਕ ਪਹਿਚਾਣ ਸਕਣ ਵੀ ਚੋਰ ਕਿਹੜੇ ਨੇ, ਸਾਡੇ ਹੱਕ 'ਚ ਕਿਹੜੇ ਆ। ਯਾਨੀ ਹੁਣ ਤਾਂ ਲੋਕਾਂ ਨੂੰ ਇਹ ਗੱਲ ਲੱਗਣ ਲੱਗੀ ਵੀ ਜਿੰਨੀਆਂ ਵੀ ਪਾਰਟੀਆਂ, ਚਾਹੇ ਕਾਂਗਰਸ ਦੀ ਆ ਬਾਈ, ਚਾਹੇ ਅਕਾਲੀ ਦਲ ਦੀ ਆ, ਚਾਹੇ ਝਾੜੂ ਪਾਰਟੀ ਦੀ ਆ, ਚਾਹੇ ਬੀਜੇਪੀ ਦੀ ਆ, ਕਿਉਂਕਿ ਲੋਕਾਂ ਦੀ ਹੱਕ ਗੱਲ ਨਹੀਂ ਇਹ ਕਰਦੇ। ਇਸ ਕਰਕੇ ਲੋਕਾਂ ਨੂੰ ਲੱਗਣ ਲੱਗ ਗਿਆ ਗੱਲ ਇਹ ਕਰਦੇ ਆ ਬਾਈ ਦੂਹਰੇ ਚਿਹਰੇ ਵਾਲੇ ਆ, ਹਦੈਸੀ ਬਣਦੇ ਆ, ਲੇਕਿਨ ਇਹ ਚੋਰ ਆ ਬਾਈ। ਸੋ ਜੇ ਲੋਕਾਂ ਦੇ ਹੱਕ ਦੀ ਗੱਲ ਕਰਨਗੇ ਬਾਈ, ਲੋਕ ਉਹਨਾਂ ਨੂੰ ਫਤਵਾ ਦੇਣਗੇ। ਸੋ ਜ਼ਿਆਦਾ ਕੁਝ ਨਹੀਂ ਕਹਿੰਦਾ, ਅੱਜ ਵੱਡੀ ਜਿੱਤ ਆ।
ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਕਹਿਣਾ?
ਮੈਂ ਆਮ ਜਨਤਾ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਰਾਖੀ ਆਪ ਕਰੋ, ਇਹਨਾਂ ਗੰਦੀਆਂ ਸਰਕਾਰਾਂ ਤੋਂ ਨਾ ਝਾਕ ਕਰੋ, ਕਿਉਂਕਿ ਇਹ ਸਰਕਾਰਾਂ ਕਦੇ ਕਿਸੇ ਦੀਆਂ ਨਹੀਂ ਬਣਦੀਆਂ। ਜਦੋਂ ਕੁਰਸੀ ਤੇ ਬਹਿ ਜਾਂਦੇ ਆ ਬਾਈ, ਸੋ ਇਹ ਕਿਸੇ ਦੀ ਨਹੀਂ ਹੁੰਦੀਆਂ। ਜਿੰਨਾ ਚਿਰ ਕੁਰਸੀ ਤੇ ਨਹੀਂ ਬਹਿੰਦੇ ਵੋਟਾਂ ਖਾਤਰ ਇਹ ਲੋਕਾਂ ਨੂੰ ਲੋਲੀਪੋਪ ਦੇ ਦੇ ਕੇ ਲੋਕਾਂ ਦੇ ਹਤੈਸ਼ੀ ਬਣਦੇ ਆ। ਭਗਵੰਤ ਮਾਨ ਵੀ ਬਣਦਾ ਸੀਗਾ, ਪਰ ਇਹ ਲੋਕਾਂ ਦੇ ਨਹੀਂ ਬਾਈ। ਜਦੋਂ ਇਹ ਬੈਠ ਜਾਂਦੇ ਆ ਤਾਂ ਦਿੱਲੀ ਦੇ ਬਣ ਕੇ ਬੈਠ ਜਾਂਦੇ ਆ। ਸੋ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਲੋਕ ਤਾਕਤ ਨੂੰ ਪਹਿਚਾਣ ਕੇ ਝੰਡੇ ਚੱਕ ਕੇ ਬਈ ਇਹਨਾਂ ਕਿਸਾਨ ਯੂਨੀਅਨ ਦੀ ਤਾਕਤ ਨੂੰ ਵੱਡਾ ਕਰੋ, ਤਾਂ ਜੋ ਤੁਹਾਡੇ ਜਿਹੜੇ ਮਸਲੇ ਨੇ ਆਪਾਂ ਬੈਠ ਕੇ ਲੋਕਾਂ ਦੇ ਵਿੱਚ ਇਹ ਮਸਲੇ ਹੱਲ ਕਰ ਸਕੀਏ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ?
ਕੀ ਹਾਲ ਹੈ?
ਧਰਨਾ ਲਗਾਤਾਰ ਚੱਲਦਾ ਰਿਹਾ ਤੇ ਤੁਹਾਨੇ ਜਿਹੜਾ ਸਮਾਨ ਬਰਾਮਦ ਕਰਨਾ ਸੀ, ਕਿੰਨਾ ਕੁ ਸਮਾਨ ਨਿਕਲਿਆ? ਸਾਹਮਣੇ JCB ਚੱਲ ਰਹੀ ਹੈ ਦਰਸ਼ਕੋ।
ਅੱਜ ਦੂਜੇ ਦਿਨ ਦੇ ਵਿੱਚ ਨਗਰ ਕੌਂਸਲ ਦੇ ਜਿਹੜਾ ਸਾਡਾ ਧਰਨਾ ਚੱਲਿਆ ਹੋਇਆ ਸ਼ੱਕ ਦੇ ਆਧਾਰ ਤੇ, ਕਿਉਂਕਿ ਜਿਹੜਾ ਪਿਛਲੇ 19 ਮਾਰਚ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਮੋਰਚੇ ਜਾਰੀ ਹੋਏ, ਉੱਥੇ ਨਾਭੇ ਦੇ ਨਗਰ ਕੌਂਸਲ ਦੇ ਵਿੱਚੋਂ ਟਰੈਕਟਰ ਗਏ, ਟਰੈਕਟਰਾਂ ਦੇ ਨਾਲ ਉਹ ਟਰਾਲੀਆਂ ਪਾ ਕੇ ਲਿਆਂਦੀਆਂ ਗਈਆਂ, ਜਿਹੜੀਆਂ ਦੇ ਵਿੱਚ ਸਾਡਾ ਘਰੇਲੂ ਸਮਾਨ ਰੋਜ਼ ਵਰਤੋਂ ਵਾਲਾ, ਸਾਡੇ ਘਰ ਬਣਾਉਣੇ ਸੀ, ਏਸੀ, ਫਰਿੱਜ, ਸਿਲੰਡਰ, ਕੱਪੜਾ ਲੀੜਾ, ਰਾਸ਼ਨ, ਰਸਤਾਂ ਬਸਤਾਂ ਪਈਆਂ ਸੀਗੀਆਂ। ਉਹ ਟਰਾਲੀਆਂ ਦਾ ਸਮਾਨ ਸਾਨੂੰ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਿਛਲੇ ਦਿਨੀ ਬਰਾਮਦ ਹੋਇਆ, ਜਿਹਦੇ ਵਿੱਚ ਟਰਾਲੀਆਂ ਦੇ ਜੈਕ ਵਾਲੇ ਪੈਪ, ਡੰਨਾਂ, ਡਾਲੇ, ਟਾਇਰ ਹਿੱਸੇ ਮਤਲਬ ਬਰਾਮਦ ਹੋਏ। ਤੇ ਉਹਦੇ ਮੁਤਾਬਕ ਸਾਡੀ ਇਨਵੈਸਟੀਗੇਸ਼ਨ, ਸਾਡੀ ਇਨਕੁਆਰੀ ਜਥੇਬੰਦੀ ਦੇ ਆਗੂਆਂ ਦੀ ਲਗਾਤਾਰ ਜਾਰੀ ਸੀਗੀ, ਜਿਹਦੇ ਆਧਾਰ ਤੇ ਸਾਨੂੰ ਵਿੱਚੋਂ ਕਨਸੋਆਂ ਮਿਲਣ ਦੇ ਮੁਤਾਬਕ ਕਿ ਈਓ ਦੀ ਕੋਠੀ ਦੇ ਵਿੱਚ ਨਗਰ ਕੌਂਸਲ ਦੇ ਦਫ਼ਤਰ 'ਚ ਜਿਹੜਾ ਟਰਾਲੀਆਂ ਦਾ ਬਚਦਾ ਸਮਾਨ ਹੈ, ਬੈੱਡ ਹੈ, ਡਾਲੇ ਹੈ, ਜਿਹੜੀ ਹੋਰ ਘਰੇਲੂ ਸਮਾਨ ਸੀਗਾ ਜਿਹੜਾ ਟਰਾਲੀਆਂ ਤੋਂ ਉਹਨਾਂ ਤੋਂ ਆਸੇ-ਪਾਸੇ ਨਹੀਂ ਹੋਇਆ। ਜਦੋਂ ਸਮਾਨ ਬਰਾਮਦ ਹੋਇਆ ਪਰਚਾ, ਤੇ ਉਸ ਤੋਂ 2-4 ਦਿਨਾਂ ਬਾਅਦ ਉਹ ਆਹ ਜਿਹੜੀ JCB ਚੱਲ ਰਹੀ ਹੈ, ਦੇਖ ਰਹੇ ਹੋ ਤੁਸੀਂ, ਇੱਥੋਂ ਪਟਾਈ ਹੋ ਰਹੀ ਹੈ ਕਿ ਉਹ ਸਮਾਨ ਇੱਥੇ ਦੱਬਿਆ ਗਿਆ। ਅਸੀਂ ਉਸ ਸ਼ੱਕ ਦੇ ਆਧਾਰ ਤੇ ਸੂਤਰਾਂ ਤੋਂ ਮਿਲੀਆਂ ਖਬਰਾਂ ਤੇ ਸਾਡੀ ਜਾਣਕਾਰੀ ਦੇ ਮੁਤਾਬਕ ਇਹ ਕੱਲ੍ਹ ਦਾ ਮੋਰਚਾ ਲਾਇਆ, ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਾਡੀ ਤਸੱਲੀ ਕਰਾਈ ਜਾਵੇ ਕਿ ਇੱਥੇ ਸਾਨੂੰ ਸ਼ੱਕ ਹੈ ਕਿ ਸਾਡਾ ਉਹ ਟਰਾਲੀਆਂ ਦਾ ਸਮਾਨ ਹੋਰ ਗਬਨ ਕੀਤਾ ਗਿਆ। ਉਹਦੇ ਆਧਾਰ ਤੇ ਕੱਲ੍ਹ ਪ੍ਰਸ਼ਾਸਨ ਵੱਲੋਂ ਆਲ ਪਟੋਲ ਦੀ ਮਨਜ਼ੂਰੀਆਂ ਜੀ, SDM ਸਾਹਿਬ ਤੋਂ ਮਨਜ਼ੂਰੀ ਲੈਣੀ ਪਈ ਸਰਕਾਰੀ ਅਦਾਰੇ ਦੇ ਵਿੱਚ ਹੈ, ਜਾਣੀ ਕੱਲ੍ਹ ਕੁਛ ਨਹੀਂ ਹੋਇਆ। ਤੇ ਅੱਜ ਪ੍ਰਸ਼ਾਸਨ ਤੇ ਜੇ ਦਬਾਅ ਬਣਿਆ ਕਿ ਮੋਰਚਾ ਵੱਡਾ ਹੋਣਾ ਹੈ, ਤਾਂ ਫਿਰ ਪ੍ਰਸ਼ਾਸਨ ਵੱਲੋਂ JCB ਲਿਆ ਕੇ ਇਹ ਸਾਡੀ ਤਸੱਲੀ ਕਰਾਈ ਜਾ ਰਹੀ ਹੈ ਲੋਕਾਂ ਦੀ ਕਿ ਇੱਥੋਂ ਜਿੰਨਾ ਬਰਾਮਦ ਹੋਇਆ, ਬੈੱਡ ਦੀਆਂ ਜਿਹੜੀਆਂ ਪੱਤੀਆਂ ਸੀਗੀਆਂ, ਉੱਪਰਲਾ ਬੈੱਡ ਜਾਲੀ ਵਾਲਾ, ਤੂੜੀ ਵਾਲਾ ਲੱਗਿਆ ਹੋਇਆ, ਉਹਦਾ ਦੇਖੋ, ਹਾਲੇ ਤਾਂ ਫਿਲਹਾਲ ਵੀ ਇੱਕ ਟਰਾਲੀ ਦੇ ਬੈੱਡ ਦੀਆਂ ਜਿੰਨਾ ਕੁ ਬਰਾਮਦ ਹੋਇਆ ਹਾਲੇ ਤੱਕ ਇਹ ਹੋਇਆ, ਤੇ ਅੱਗੇ JCB ਚੱਲ ਰਹੀ ਹੈ ਕਿਉਂਕਿ ਕਾਫੀ ਜਗ੍ਹਾ ਜੁਗਾ ਪੱਟੀ ਹੋਈ ਹੈ।
ਕਿੰਨਾ ਕੁ ਸਮਾਨ ਬਰਾਮਦ ਹੋਇਆ ਜੀ?
ਲੰਮਾ ਸਮਾਂ ਇਹ ਹੈ ਕਿ ਉਰੇ ਕਾਫੀ ਜਲਦੀ ਸਾਡੇ ਕੋਲੇ ਜਾਣਕਾਰੀ ਹੈ ਕਿ ਕਾਫੀ ਸਮਾਨ ਉਹ ਮਤਲਬ ਜਿੱਥੇ ਚੱਲ ਰਹੀ ਹੈ ਇੱਥੋਂ ਨਿਕਲਦਾ ਜਾਊਗਾ, ਨਿਕਲਦਾ ਸਾਡੀ ਫੇਰ ਹੋਣੀ ਆ ਜਦੋਂ ਅਸੀਂ ਆਪਣੀ ਇੱਥੋਂ ਸਾਰਾ ਇਹ ਕਵਰ ਕਰਾ ਲਿਆ, ਪਟਾ ਲਿਆ ਤੇ ਹੋਰ ਸਮਾਨ ਮਿਲਣ ਦੀ ਸੰਭਾਵਨਾ ਹੈ।
ਤੁਸੀਂ ਪ੍ਰਸ਼ਾਸਨ ਤੋਂ ਸੰਤੁਸ਼ਟ ਹੋ ਕਿ ਪ੍ਰਸ਼ਾਸਨ ਨੇ ਤੁਹਾਡਾ ਇਸ ਚੀਜ਼ ਦੇ ਵਿੱਚ ਸਾਥ ਦਿੱਤਾ, ਜਿਵੇਂ ਕਿ ਕੱਲ੍ਹ ਵੀ ਤੁਸੀਂ ਧਰਨਾ ਲਾਇਆ?
ਦੇਖੋ, ਪ੍ਰਸ਼ਾਸਨ ਤੋਂ ਲੋਕਾਂ ਨੂੰ ਉਮੀਦਾਂ ਹੁੰਦੀਆਂ ਨੇ ਕਿ ਉਹ ਇੱਕ ਪ੍ਰਸ਼ਾਸਨ ਹੱਕ ਸੱਚ ਦੀ ਗੱਲ ਕਰਦਾ।
ਸਾਰੇ ਪੱਤਰਕਾਰ ਭਰਾ
ਜੇ ਪ੍ਰਸ਼ਾਸਨ ਸਾਥ ਦੇ ਰਿਹਾ ਚੰਗੀ ਗੱਲ ਹੈ, ਪਰ ਜੇ ਪ੍ਰਸ਼ਾਸਨ ਸਾਥ ਨਹੀਂ ਦਿੰਦਾ ਤਾਂ ਲੋਕਾਂ ਦੇ ਰੋਹ ਦੇ ਅੱਗੇ ਪ੍ਰਸ਼ਾਸਨ ਨੂੰ ਫਿਰ ਝੁਕਣਾ ਪੈਂਦਾ, ਤਾਂ ਪ੍ਰਸ਼ਾਸਨ ਨੂੰ ਫੇਰ ਆਪਦੀ ਕਾਰਵਾਈ ਕਰਨੀ ਪੈਂਦੀ ਹੈ। ਫਿਲਹਾਲ ਅਸੀਂ ਠੀਕ ਹੈ ਕਿ ਪ੍ਰਸ਼ਾਸਨ ਸਾਥ ਦੇ ਰਿਹਾ ਤਾਂ ਚੰਗੀ ਗੱਲ ਹੈ। ਸਾਨੂੰ ਸ਼ੱਕ ਹੈ ਤੇ ਕਿਉਂਕਿ CIA ਪਟਿਆਲੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਜਿਹੜਾ ਪਹਿਲਾਂ ਸਮਾਨ ਮਿਲਿਆ ਤੇ ਉਹਦੇ ਵਿੱਚ ਹੀ ਇੱਕ ਪਾਰਟ ਇਹ ਹੈ, ਇਹ CIA ਦਾ ਹੀ ਪਾਰਟ ਹੈ ਕਿ ਇੱਥੋਂ ਪੱਟ ਕੇ ਸਮਾਨ ਜਿਹੜਾ ਮਿਲਦਾ ਤਾਂ CIA ਉਸ ਰਿਪੋਰਟ ਨੂੰ ਅੱਗੇ ਕਿਵੇਂ ਵਧਾਉਂਦਾ। ਇਸ ਕਰਕੇ ਸਾਡੀ ਸੰਤੁਸ਼ਟੀ ਜਦੋਂ ਹੋ ਗਈ, ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਾਂਗੇ ਕਿ ਸਾਡੀ ਗੱਲ ਦੇ ਤੇ ਫੁੱਲ ਚੜਾਏ ਆ, ਇੱਥੋਂ ਪਤਾ ਕਰਿਆ ਤੇ CIA ਆਪਦੀ ਅੱਗੇ ਕਾਰਵਾਈ ਨੂੰ ਕਿਹੜੇ ਤਰੀਕੇ ਨਾਲ ਤੋਰਦੀ ਆ, ਉਸ ਤੇ ਅਸੀਂ ਅਗਲੀ ਗੱਲਬਾਤ ਫਿਰ।
ਲੋਕਾਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਤੇ ਕਿਸਾਨ ਜਥੇਬੰਦੀਆਂ ਦਾ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ ਦੇ ਦੌਰ ਦੇ ਵਿੱਚ ਕਿਸਾਨੀ ਚੱਲ ਰਹੀ ਹੈ ਜਾਂ ਸਰਕਾਰਾਂ ਦਾ ਰਵੱਈਆ, ਕਿਉਂਕਿ ਇਹ ਤਾਂ ਛੋਟੀਆਂ ਗੱਲਾਂ ਜਿਹੜਾ ਸ਼ੰਭੂ ਤੋਂ ਸਮਾਨ ਚੋਰੀ ਹੋਇਆ, ਵੱਡੇ ਹਮਲੇ ਸਾਡੇ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਉਹਦੇ ਪੈਰ 'ਤੇ ਪੈਰ ਧਰ ਲਈ ਹੈ। ਬਿਜਲੀ ਐਕਟ ਵਾਲੇ ਬਿੱਲ ਹੈ ਤੇ ਮਤਲਬ ਜ਼ਮੀਨਾਂ ਖੋਹਣ ਵਾਲੇ ਦੁਬਾਰੇ ਉਹ ਕਾਨੂੰਨ ਕਿਹੜੇ ਤਰੀਕੇ ਨਾਲ ਲਾਗੂ ਹੈ, ਮੰਡੀਆਂ ਖਤਮ ਕਰਨ ਵਾਲੇ ਕਾਨੂੰਨ ਹੈ, ਜ਼ਮੀਨਾਂ ਅਕਵਾਇਰ ਹੋਣ ਵਾਲੀਆਂ ਨੇ। ਲੋਕਾਂ ਨੂੰ ਇਹ ਕਹਿੰਦੇ ਆ ਕਿ ਜਥੇਬੰਦਕ ਹੋ ਜਾਓ ਭਾਈ, ਆਪਣੀ ਲੜਾਈ ਲੜਨਾ ਸਿੱਖ ਜਾਓ ਤਾਂ ਬਚਾਂਗੇ, ਨਹੀਂ ਇਹੋ ਜਿਹੇ ਗੁੰਡੇ ਅਨਸਰ ਆਈਆਂ ਜਾਂ ਘਟੀਆ ਸਰਕਾਰਾਂ ਸਾਨੂੰ ਲੁੱਟ ਕੇ ਖਾ ਜਾਣਗੀਆਂ, ਸਾਨੂੰ ਵੇਚ ਦੇਣਗੀਆਂ। ਆਪਦੀ ਤਾਕਤ ਆਪ ਪਛਾਣੋ, ਆਪਦੇ ਪੈਰਾਂ ਤੇ ਖੜੇ ਹੋਣਾ ਸਿੱਖੋ ਤੇ ਸੰਘਰਸ਼ਾਂ ਤੋਂ ਹੀ ਉਮੀਦਾਂ ਰੱਖੋ। ਇਸ ਗੱਲ ਨਾਲ ਹੀ ਲੋਕ ਇਕਜੁੱਟਤਾ ਦੇ ਨਾਲ ਆਪਦੇ ਹੱਕਾਂ ਵਾਸਤੇ ਲੜਨਾ।